ਬਾਈ ਜੀ, ਆਪਣੇ ਬਹੁਤ ਮੇਰੇ ਵੀਰ ਮੈਸੇਜ ਕਰਦੇ ਨੇ ਹਨਾ ਵੀ ਬਾਈ ਯਾਰ ਸਾਡਾ ਪਸ਼ੂ ਦੁੱਧ ਤੇ ਨਹੀਂ ਆਉਂਦਾ ਹਨਾ, ਵੀ ਜਾਂ ਸਾਡਾ ਪਸ਼ੂ ਯਾਰ ਬਾਈ ਸਹੀ ਦੁੱਧ ਨਹੀਂ ਦਿੰਦਾ, ਇੰਨਾ ਦੁੱਧ ਘਟ ਗਿਆ, ਘਟ ਜਾਂਦੇ ਨੇ ਪਸ਼ੂ। ਬਾਈ ਉਹਦੇ ਵਾਸਤੇ ਕੀ ਆ ਹਨਾ, ਇਹ ਆ ਮਿਲਕ ਸੌਟ ਪਾਊਡਰ। ਆਪਾਂ ਨੂੰ ਵੀਰੇ ਆਪਣੀ ਗਾਂ ਸੂਈ ਨੂੰ ਹੋ ਗਏ ਸਾਢੇ ਪੰਜ ਮਹੀਨੇ। ਸਾਢੇ ਪੰਜ ਮਹੀਨਿਆਂ ਦੇ ਵਿੱਚ ਇਹ ਦੇਣ ਲੱਗੀ ਸੀ ਵੀਰੇ, ਅਠਾਰਾਂ ਲੀਟਰ ਦੁੱਧ ਦਿੰਦੀ ਸੀ ਜਮਾਂ, ਜਦੋਂ ਵਧੀਆ ਦੁੱਧ ਤੇ ਆਈ, ਫੁੱਲ ਦੁੱਧ ਇਹਦਾ ਇੰਨਾ ਤਿਆਰ ਸੀਗਾ ਬਾਈ। ਇਦੂੰ ਬਾਅਦ ਅਸੀਂ ਮੰਨ ਲਾ ਵੀ ਇੱਕ ਦੋ ਵਾਰ ਇਹ ਮਿਲਕ ਸੌਟ ਇਹਨੂੰ ਵਿੱਚ ਦੀ ਬੰਦ ਕਰਿਆ ਸੀ ਪਾਊਡਰ ਅਸੀਂ, ਇਹ ਦੁੱਧ ਸੁੱਕ ਗਈ ਸੀ ਬਾਈ, ਬਾਰਾਂ ਕੁ ਲੀਟਰ ਤੇ ਆ ਗਈ ਸੀ। ਹੁਣ ਦੁਬਾਰੇ ਫੇਰ ਬਾਈ ਇਹ ਸਾਢੇ ਪੰਜ ਮਹੀਨੇ ਸੂਈ ਨੂੰ ਹੋ ਗਏ, ਸਾਡਾ ਇਸ ਟਾਈਮ ਅਠਾਰਾਂ ਲੀਟਰ ਦੁੱਧ ਤਿਆਰ ਆ, ਨੌਂ ਲੀਟਰ ਇੱਕ ਡੰਗੇ ਦਾ ਦੁੱਧ ਆ ਵੀਰੇ ਇਸ ਟਾਈਮ ਇਹਦੇ ਥੱਲੇ। ਆਹ ਮਿਲਕ ਸੌਟ ਚੱਲ ਰਿਹਾ ਇਹਦਾ। ਇਹ ਮਿਲਕ ਸੌਟ ਬਾਈ ਕਿਵੇਂ ਪਾਉਣਾ ਹਨਾ, ਇਹ ਚੋਣ ਤੋਂ ਇੱਕ ਘੰਟਾ ਪਹਿਲਾਂ ਸੌ ਗ੍ਰਾਮ ਸਵੇਰੇ, ਸੌ ਗ੍ਰਾਮ ਸ਼ਾਮ ਨੂੰ। ਤੇ ਇੱਕ ਨਾਲ ਵੀਰੇ ਆਹ ਆ ਗਈ ਮਿਲਕ ਸੌਟ ਗੋਲੀਆਂ, ਆਹ ਆ ਵੀ ਤੁਹਾਨੂੰ ਆਪਾਂ ਸਕਰੀਨ ਤੇ ਬਾਕੀ ਫੋਟੋ ਵੀ ਦੇ ਦਿਆਂਗੇ। ਇਹ ਵੀਰੇ ਕਿਵੇਂ, ਇਹ ਵੀ ਚੋਣ ਤੋਂ ਇੱਕ ਘੰਟਾ ਪਹਿਲਾਂ ਇੱਕ ਗੋਲੀ ਦੇਣੀ ਆ ਸਵੇਰੇ ਸ਼ਾਮ, ਤੇ ਚੋਣ ਤੋਂ ਇੱਕ ਇੱਕ ਘੰਟਾ ਪਹਿਲਾਂ ਵੀਰੇ। ਤੇ ਬਾਕੀ ਇਹਦਾ ਕੰਮ ਕੀ ਹੈ ਵੀਰੇ, ਜੇ ਕੋਈ ਪਸ਼ੂ ਆਪਦਾ ਬੱਚਾ ਭੁੱਲ ਗਿਆ ਹੋਵੇ ਹਨਾ, ਤੇ ਵਿੱਚ ਹੁੰਦੇ ਨੇ ਵੀਰੇ ਪਸਮਾ ਨਹੀਂ ਹੁੰਦਾ ਪਸ਼ੂਆਂ ਦਾ, ਆਪਾਂ ਬਹਿ ਕੇ ਦਸ ਮਿੰਟ ਮੱਥਾ ਮਾਰੀ ਜਾਂਦੇ ਆ, ਪਸ਼ੂ ਪਸਮਦਾ ਨਹੀਂ ਹੈਗਾ। ਇਹਦੇ ਨਾਲ ਪਸ਼ੂ ਦਾ ਪਸਮਾ ਸਹੀ ਹੁੰਦਾ ਵੀਰੇ, ਦੁੱਧ ਪਸ਼ੂ ਵਧੀਆ ਦਿੰਦਾ ਸਹੀ ਪੂਰਾ ਜਿੰਨਾ ਪਸ਼ੂ ਨੂੰ ਚਾਹੀਦਾ ਗਾ ਹਨਾ। ਤੇ ਬਾਕੀ ਵੀਰੇ ਹੋਰ ਆ ਗਿਆ ਇੱਕ, ਜਿਵੇਂ ਕੋਈ ਵੀ ਪਸ਼ੂ ਆਪਣਾ ਮੱਝ ਜਾਂ ਕੋਈ ਵੀ ਗਾਂ ਤਾਜੀ ਸੂੰਦੀ ਹੋਵੇ, ਤਾਜੀ ਸੂਣ ਤੋਂ ਵੀਰੇ ਆਹ ਆ ਗਈ ਜੈਲ। ਇਹ ਬਹੁਤ ਘੈਂਟ ਚੀਜ਼ ਹੈ ਵੀਰੇ, ਕੈਲਸ਼ੀਅਮ ਪੂਰਾ ਕਰਦੀ ਹੈ ਪਸ਼ੂ 'ਚ। ਜਿਵੇਂ ਹੁਣ ਪਸ਼ੂ ਸੂਣ ਦਾ, ਉਹਨੂੰ ਵੀਰੇ ਅੱਧਾ ਘੰਟਾ ਪਹਿਲਾਂ ਇੱਕ ਸੀਸੀ ਦੇ ਦਿਓ ਸੂਣ ਤੋਂ। ਆਹ ਜਦੋਂ ਸੂ ਪਈ ਵੀਰੇ ਇੱਕ ਸੀਸੀ ਫੇਰ ਦੇ ਦਿਓ। ਐਦੂੰ ਬਾਅਦ ਵੀਰੇ ਦੋ ਦਿਨ ਬਾਰਾਂ ਬਾਰਾਂ ਘੰਟਿਆਂ ਬਾਅਦ ਇੱਕ ਸੀਸੀ ਫੇਰ ਦੇ ਦਿਆ ਕਰੋ, ਚਾਰ ਸੀਸੀਆਂ ਪਿਆ ਦਿਓ। ਚਾਰ ਸੀਸੀਆਂ ਪਿਆ ਕੇ ਤੁਹਾਨੂੰ ਵੀਰੇ ਰਿਜ਼ਲਟ ਦੇਖਿਓ ਫਿਰ ਮਿਲਦਾ। ਲੈ ਤਾਂ ਪਸ਼ੂ ਇਹਦੇ ਨਾਲ ਵੀਰੇ ਛੇਤੀ ਸਾਫ਼ ਹੋ ਜਾਂਦਾ ਅੰਦਰੋਂ, ਤੇ ਕੈਲਸ਼ੀਅਮ ਪਸ਼ੂ ਦਾ ਪੂਰਾ ਹੋ ਜਾਂਦਾ। ਜਿਵੇਂ ਪਸ਼ੂ ਬਈ ਐ ਸੁਸਤ ਜਿਹਾ ਰਹਿੰਦਾ, ਕੱਖ ਪੱਠਾ ਘੱਟ ਖਾਂਦਾ, ਉਹ ਵੀ ਸਹੀ ਹੋ ਜਾਂਦਾ। ਤੇ ਬਾਕੀ ਤੁਸੀਂ ਇਹ ਵੀਰੇ ਚਾਰ ਸੀਸੀਆਂ ਦਾ ਕੋਰਸ ਪੂਰਾ ਕਰਕੇ ਐਦੂੰ ਬਾਅਦ ਕਰ ਦਿਓ ਮਿਲਕ ਸਟਾ ਆਪਣਾ ਮਿਲਕ ਸੌਟ ਪਾਊਡਰ, ਤੁਸੀਂ ਵੀਰੇ ਰਿਜ਼ਲਟ ਦੇਖਿਓ, ਦੁੱਧ ਜਰਾ ਐਦੂੰ ਵੱਧ ਦੁੱਧ ਨਹੀਂ ਲੈ ਸਕਦੇ ਤੁਸੀਂ ਮੰਨ ਲਓ, ਇੰਨਾ ਘੈਂਟ ਰਿਜ਼ਲਟ ਆ ਬਈ ਇਹਦਾ। ਆਹ ਦੇਖੋ, ਬਾਕੀ ਸਕਰੀਨ ਤੇ ਫੋਟੋਆਂ ਪਾ ਦਿਆਂਗੇ ਵੀਰੇ ਆਪਾਂ। ਇਹ ਤੁਸੀਂ ਪਸ਼ੂ ਨੂੰ ਸੂਣ ਵੇਲੇ ਚਾਰ ਦੇਣੀਆਂ ਨੇ ਵੀਰੇ। ਇਹ ਪਸ਼ੂ ਨੂੰ ਵਧੀਆ ਰੱਖਦਾ ਵੀਰੇ, ਕੋਈ ਪਸ਼ੂ 'ਚ ਕਮਜ਼ੋਰੀ ਨਹੀਂ ਮਹਿਸੂਸ ਹੋਣ ਦਿੰਦਾ ਇਹ, ਤੇ ਪਸ਼ੂ ਨੂੰ ਵਧੀਆ ਤੰਦਰੁਸਤ ਰੱਖਦਾ, ਵਧੀਆ ਪਸ਼ੂ ਨੂੰ ਐਨਰਜੀ ਦਿੰਦਾ ਵੀਰੇ। ਬਹੁਤ ਘੈਂਟ ਚੀਜ਼ ਹੈ ਵੀਰੇ। ਧੰਨਵਾਦ ਜੀ।